ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰਾ ਨਾਂ ਸੋਨਮ ਹੈ ਤੇ ਅਸੀਂ ਤਿੰਨ ਭੈਣਾਂ ਹਾਂ। ਮੈਂ ਸਾਰਿਆਂ ਤੋਂ ਵੱਡੀ ਸੀ ਤੇ ਦੂਜੀਆਂ ਦੋਵੇਂ ਭੈਣਾਂ ਮੇਰੇ ਤੋਂ ਛੋਟੀਆਂ ਸੀ। ਮੇਰੇ ਪਿਤਾ ਜੀ ਦੀ ਮੌਤ ਬਹੁਤ ਸਮਾਂ ਪਹਿਲਾਂ ਹੀ ਹੋ ਗਈ ਸੀ, ਜਦੋਂ ਅਸੀਂ ਛੋਟੀਆਂ ਸੀ। ਸਾਡੀ ਮਾਂ ਨੇ ਸਾਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਪਾਲਿਆ ਸੀ। ਮੈਂ 12ਵੀਂ ਦੀ ਕਲਾਸ ਕਰਨ ਤੋਂ ਬਾਅਦ ਕਾਲਜ ਵਿੱਚ ਦਾਖਲਾ ਲੈ ਲਿਆ ਸੀ ਤੇ ਮੇਰੀਆਂ ਛੋਟੀਆਂ ਭੈਣਾਂ ਹਜੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਹੀ ਪੜ੍ਹਦੀਆਂ ਸੀ। ਉਹ ਦੋਵੇਂ ਤਾਂ ਛੋਟੀਆਂ ਸੀ, ਪਰ ਮੈਨੂੰ ਆਪਣੀ ਮਾਂ ਦੀ ਹਾਲਤ ਚੰਗੀ ਤਰ੍ਹਾਂ ਸਮਝ ਆਉਣ ਲੱਗ ਪਈ ਸੀ। ਇਸ ਲਈ ਜਦੋਂ ਵੀ ਮੈਨੂੰ ਛੁੱਟੀ ਹੁੰਦੀ ਤਾਂ ਮੈਂ ਆਪਣੀ ਮਾਂ ਨਾਲ ਲੋਕਾਂ ਦੇ ਘਰਾਂ ਵਿੱਚ ਕੰਮ ਕਰਾਉਣ ਚਲੀ ਜਾਂਦੀ ਸੀ। ਮੇਰੀ ਮਾਂ ਪਿੰਡ ਦੇ ਕਰੀਬ 3-4 ਘਰਾਂ ਵਿੱਚ ਕੰਮ ਕਰਦੀ ਸੀ ਤੇ ਜਿਨ੍ਹਾਂ ਘਰਾਂ ਵਿੱਚ ਉਹ ਕੰਮ ਕਰਦੀ ਸੀ, ਉਹਨਾਂ ਦੇ ਮਾਲਕ ਬਹੁਤ ਵਧੀਆ ਸੀ। ਜਦੋਂ ਵੀ ਮੈਂ ਕਦੇ ਆਪਣੀ ਮਾਂ ਨਾਲ ਉਹਨਾਂ ਦੇ ਘਰੇ ਕੰਮ ਕਰਾਉਣ ਜਾਂਦੀ ਤਾਂ ਅਕਸਰ ਉਹਨਾਂ ਘਰਾਂ ਦੀਆਂ ਔਰਤਾਂ ਮੇਰੀ ਖੂਬਸੂਰਤੀ ਨੂੰ ਦੇਖ ਕੇ ਮੇਰੀ ਮਾਂ ਨੂੰ ਕਹਿੰਦੀਆਂ ਕਿ ਵੀਰੋ, ਤੇਰੀ ਕੁੜੀ ਤਾਂ ਪਰੀਆਂ ਨਾਲੋਂ ਵੀ ਸੋਹਣੀ ਹੈ। ਇਸ ਦੇ ਸੋਹਣੇ ਰੰਗ ਰੂਪ ਨੂੰ ਦੇਖ ਕੇ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਇਹ ਗਰੀਬ ਘਰ ਦੀ ਕੁੜੀ ਹੋਵੇਗੀ। ਸਾਰੇ ਲੋਕ ਮੇਰੀਆਂ ਤਾਰੀਫਾਂ ਆਮ ਹੀ ਕਰਦੇ ਰਹਿੰਦੇ ਸੀ, ਕਿਉਂਕਿ ਮੈਨੂੰ ਰੱਬ ਵੱਲੋਂ ਹੀ ਬਹੁਤ ਹੁਸਨ ਮਿਲਿਆ ਸੀ। ਪਰ ਆਪਣੇ ਘਰ ਦੀ ਗਰੀਬੀ ਕਾਰਨ ਮੈਂ ਕਦੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਸੰਭਾਲ ਵੀ ਨਹੀਂ ਸਕੀ ਸੀ। ਪਰ ਫਿਰ ਵੀ ਕਿਸੇ ਤਰ੍ਹਾਂ ਜ਼ਿੰਦਗੀ ਚੱਲੀ ਜਾ ਰਹੀ ਸੀ। ਇੱਕ ਦਿਨ ਸਾਡੇ ਗਵਾਂਢ ਵਿੱਚ ਰਹਿੰਦੀ ਇੱਕ ਆਂਟੀ ਨੇ ਮੇਰੀ ਮਾਂ ਨੂੰ ਕਿਹਾ, ਭੈਣ, ਕੀ ਤੂੰ ਬਾਹਰ ਢਾਣੀ ਵਾਲੇ ਘਰ ਕੰਮ 'ਤੇ ਲੱਗਣਾ ਚਾਹੁੰਦੀ ਹੈ? ਕੋਈ ਜ਼ਿਆਦਾ ਕੰਮ ਵੀ ਨਹੀਂ ਹੈ, ਸਿਰਫ ਕੱਪੜੇ ਧੋਣ ਤੇ ਝਾੜੂ ਪੋਚੇ ਦਾ ਹੀ ਕੰਮ ਹੈ। ਉਹ ਤਨਖਾਹ ਵੀ ਬਹੁਤ ਵਧੀਆ ਦਿੰਦੇ ਨੇ। ਪਹਿਲਾਂ ਮੈਂ ਲੱਗੀ ਹੋਈ ਸੀ, ਪਰ ਹੁਣ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਤੇ ਉਹਨਾਂ ਦਾ ਘਰ ਬਾਹਰ ਢਾਣੀ 'ਤੇ ਹੋਣ ਕਰਕੇ ਆਉਣ ਜਾਣ ਵਿੱਚ ਬਹੁਤ ਔਖਾ ਹੁੰਦਾ ਹੈ। ਉਹ ਲੋਕ ਤਨਖਾਹ ਬਹੁਤ ਜ਼ਿਆਦਾ ਤੇ ਕੱਪੜੇ ਖਾਣਾ ਦੇਣ ਵੱਲੋਂ ਵੀ ਕੋਈ ਘਾਟ ਨਹੀਂ ਛੱਡਦੇ ਹਨ। ਇਸ ਲਈ ਮੇਰੀ ਮਾਂ ਨੇ ਮੇਰੇ ਨਾਲ ਸਲਾਹ ਕੀਤੀ ਕਿ ਬੇਟੀ, ਆਪਾਂ ਉਹਨਾਂ ਦੇ ਘਰ ਕੰਮ 'ਤੇ ਲੱਗ ਜਾਂਦੇ ਹਾਂ। ਹੁਣ ਤੇਰੇ ਕਾਲਜ ਦੀ ਫੀਸ ਵੀ ਦੇਣੀ ਹੈ, ਅਸੀਂ ਰਲ ਮਿਲ ਕੇ ਉਹਨਾਂ ਦਾ ਕੰਮ ਕਰ ਲਵਾਂਗੀਆਂ। ਮੈਂ ਆਪਣੀ ਮਾਂ ਨੂੰ ਹਾਂ ਕਹਿ ਦਿੱਤੀ ਤਾਂ ਉਸ ਤੋਂ ਬਾਅਦ ਮੇਰੀ ਮਾਂ ਉਹਨਾਂ ਦੇ ਕੰਮ 'ਤੇ ਜਾਣ ਲੱਗ ਪਈ ਸੀ। ਮੈਂ ਆਪਣੀ ਮਾਂ ਨਾਲ ਕਦੇ-ਕਦੇ ਹੀ ਕੰਮ ਕਰਾਉਣ ਜਾਂਦੀ ਸੀ।
ਕਿਉਂਕਿ ਮੈਂ ਜ਼ਿਆਦਾਤਰ ਆਪਣੀ ਪੜ੍ਹਾਈ ਵੱਲ ਹੀ ਧਿਆਨ ਰੱਖਦੀ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਮੇਰੀ ਮਾਂ ਨੇ ਮੈਨੂੰ ਦੱਸਿਆ ਕਿ ਢਾਣੀ ਵਾਲੇ ਘਰ ਵਿੱਚ ਸਿਰਫ ਦੋ ਹੀ ਮੈਂਬਰ ਹਨ, ਇੱਕ ਉਹਨਾਂ ਦਾ ਮੁੰਡਾ ਤੇ ਦੂਜੀ ਉਸ ਦੀ ਮਾਂ ਹੈ, ਕਿਉਂਕਿ ਮਾਲਕ ਤਾਂ ਫੌਜ ਵਿੱਚ ਹੀ ਰਹਿੰਦਾ ਹੈ ਤੇ ਉਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਤੇ ਮੁੰਡਾ ਹੀ ਹੈ। ਉਹਨਾਂ ਦਾ ਕੰਮ ਵੀ ਬਹੁਤਾ ਜ਼ਿਆਦਾ ਨਹੀਂ ਹੁੰਦਾ ਹੈ ਤੇ ਦੋਵੇਂ ਮਾਂ ਪੁੱਤ ਦਾ ਸੁਭਾਅ ਬਹੁਤ ਹੀ ਵਧੀਆ ਹੈ। ਫਿਰ ਮੈਨੂੰ ਕਾਲਜ ਤੋਂ ਛੁੱਟੀਆਂ ਹੋ ਗਈਆਂ ਤੇ ਮੈਂ ਘਰ ਵਿੱਚ ਵਿਹਲੀ ਹੀ ਹੁੰਦੀ ਸੀ। ਇਸ ਲਈ ਆਪਣੀ ਮਾਂ ਨਾਲ ਲੋਕਾਂ ਦੇ ਘਰਾਂ ਵਿੱਚ ਕੰਮ ਕਰਵਾਉਣ ਚਲੀ ਜਾਂਦੀ। ਫਿਰ ਇੱਕ ਦਿਨ ਮੈਂ ਆਪਣੀ ਮਾਂ ਨਾਲ ਢਾਣੀ ਵਾਲਿਆਂ ਦਾ ਵੀ ਕੰਮ ਕਰਾਉਣ ਲਈ ਚਲੀ ਗਈ। ਉਹਨਾਂ ਦੇ ਘਰ ਮੈਂ ਪਹਿਲੀ ਵਾਰ ਗਈ ਸੀ। ਜਦੋਂ ਮਾਲਕਣ ਨੇ ਮੈਨੂੰ ਦੇਖਿਆ ਤਾਂ ਪਹਿਲਾਂ ਉਸਨੇ ਮੇਰੀ ਖੂਬਸੂਰਤੀ ਦੀ ਤਾਰੀਫ਼ ਕੀਤੀ ਤੇ ਫਿਰ ਮੇਰੀ ਮਾਂ ਨੂੰ ਕਿਹਾ ਕਿ ਤੇਰੀ ਧੀ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈ। ਫਿਰ ਅਸੀਂ ਮਾਵਾਂ ਧੀਆਂ ਆਪਣਾ ਕੰਮ ਕਰਨ ਲੱਗ ਪਈਆਂ ਸੀ। ਕੁਝ ਸਮੇਂ ਬਾਅਦ ਇੱਕ ਮੁੰਡਾ ਕਮਰੇ ਤੋਂ ਬਾਹਰ ਆਇਆ। ਉਹ ਸ਼ਾਇਦ ਮਾਲਕਣ ਦਾ ਹੀ ਮੁੰਡਾ ਸੀ। ਉਸਨੇ ਜਦੋਂ ਮੈਨੂੰ ਪਹਿਲੀ ਵਾਰ ਹੀ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖਿਆ ਤਾਂ ਮੈਂ ਨੀਵੀਂ ਪਾ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਮੈਂ ਕਮਰਿਆਂ ਵਿੱਚ ਪੋਚਾ ਲਾ ਰਹੀ ਸੀ। ਜਦੋਂ ਮੈਂ ਦੇਖਿਆ ਤਾਂ ਉਹ ਮੁੰਡਾ ਮੇਰੇ ਆਲੇ-ਦੁਆਲੇ ਹੀ ਘੁੰਮ ਰਿਹਾ ਸੀ ਤੇ ਮੈਨੂੰ ਗਲਤ ਨਜ਼ਰਾਂ ਨਾਲ ਵੇਖ ਰਿਹਾ ਸੀ, ਕਿਉਂਕਿ ਪੋਚਾ ਲਾਉਂਦੇ ਸਮੇਂ ਮੈਂ ਚੁੰਨੀ ਲਾਹ ਕੇ ਰੱਖ ਦਿੱਤੀ ਸੀ। ਉਸ ਦੀ ਇਹ ਹਰਕਤ ਦੇਖ ਕੇ ਮੈਂ ਘਬਰਾ ਗਈ ਤੇ ਛੇਤੀ ਨਾਲ ਆਪਣੀ ਚੁੰਨੀ ਲੈ ਕੇ ਆਪਣਾ ਕੰਮ ਜਲਦੀ-ਜਲਦੀ ਕਰਨ ਲੱਗ ਪਈ ਸੀ। ਫਿਰ ਅਸੀਂ ਆਪਣਾ ਸਾਰਾ ਕੰਮ ਕਰਕੇ ਉਹਨਾਂ ਦੇ ਘਰ ਤੋਂ ਆਪਣੇ ਘਰ ਵੱਲ ਆ ਰਹੀਆਂ ਸੀ ਤਾਂ ਮੈਨੂੰ ਮਾਲਕਣ ਦੇ ਮੁੰਡੇ ਦੀਆਂ ਹਰਕਤਾਂ ਬਾਰੇ ਸੋਚ ਕੇ ਅਜੀਬ ਜਿਹਾ ਲੱਗ ਰਿਹਾ ਸੀ। ਇਸ ਬਾਰੇ ਮੈਂ ਆਪਣੀ ਮਾਂ ਨੂੰ ਕੁਝ ਨਹੀਂ ਦੱਸਿਆ, ਕਿਉਂਕਿ ਮੈਂ ਸੋਚਿਆ ਉਹ ਐਵੇਂ ਤਣਾਅ ਵਿੱਚ ਆ ਜਾਵੇਗੀ। ਮੈਂ ਚੁੱਪਚਾਪ ਆਪਣੀ ਮਾਂ ਨਾਲ ਘਰ ਆ ਗਈ ਸੀ। ਹੁਣ ਮੈਂ ਹਰ ਰੋਜ਼ ਆਪਣੀ ਮਾਂ ਨਾਲ ਢਾਣੀ ਵਾਲੇ ਘਰ ਕੰਮ ਕਰਨ ਜਾਂਦੀ ਤਾਂ ਉਹਨਾਂ ਦਾ ਮੁੰਡਾ ਹਰ ਵਾਰ ਮੇਰੇ ਵੱਲ ਵੇਖਦਾ ਰਹਿੰਦਾ ਸੀ। ਇਸ ਬਾਰੇ ਨਾ ਤਾਂ ਮੈਂ ਮਾਲਕਣ ਨੂੰ ਤੇ ਨਾ ਹੀ ਆਪਣੀ ਮਾਂ ਨੂੰ ਦੱਸ ਸਕਦੀ ਸੀ। ਉਹ ਮੁੰਡਾ ਰੋਜ਼ ਹੀ ਬੇਸ਼ਰਮਾਂ ਵਾਂਗ ਮੇਰੇ ਸਰੀਰ ਨੂੰ ਤੱਕਦਾ ਰਹਿੰਦਾ ਸੀ। ਉਸ ਨੂੰ ਕਿਸੇ ਦਾ ਵੀ ਕੋਈ ਡਰ ਨਹੀਂ ਸੀ। ਫਿਰ ਇੱਕ ਦਿਨ ਮਾਲਕਣ ਨੇ ਮੇਰੀ ਮਾਂ ਨੂੰ ਕਿਹਾ ਕਿ ਮੈਂ ਕੁਝ ਦਿਨਾਂ ਲਈ ਬਾਹਰ ਜਾ ਰਹੀ ਹਾਂ, ਘਰੇ ਮੇਰਾ ਮੁੰਡਾ ਮੀਤ ਹੀ ਹੋਵੇਗਾ, ਤੁਸੀਂ ਰੋਜ਼ ਸਫਾਈ ਕਰ ਜਾਣਾ, ਮੈਨੂੰ ਕੁਝ ਦਿਨ ਲੱਗ ਜਾਣੇ ਹਨ, ਮੇਰੇ ਮਗਰੋਂ ਆਪਣਾ ਕੰਮ ਚੰਗੀ ਤਰ੍ਹਾਂ ਕਰਨਾ ਹੈ। ਮੇਰੀ ਮਾਂ ਨੇ ਠੀਕ ਹੈ ਕਹਿ ਦਿੱਤਾ।
ਮਾਲਕਣ ਦੇ ਜਾਣ ਤੋਂ ਬਾਅਦ ਅਸੀਂ ਦੋਵੇਂ ਮਾਵਾਂ ਧੀਆਂ ਉਹਨਾਂ ਦੇ ਘਰ ਕੰਮ ਤੇ ਜਾਣ ਲੱਗ ਪਈਆਂ ਤਾਂ ਮੀਤ ਮੈਨੂੰ ਉਸੇ ਤਰ੍ਹਾਂ ਨਾਲ ਦੇਖਦਾ ਸੀ। ਹੁਣ ਉਸ ਦੀ ਹਿੰਮਤ ਇੰਨੀ ਜ਼ਿਆਦਾ ਵੱਧ ਗਈ ਕਿ ਜਦੋਂ ਮੈਂ ਕਮਰੇ ਵਿੱਚ ਪੋਚਾ ਲਾਉਂਦੀ ਤਾਂ ਉਹ ਸਾਹਮਣੇ ਸੋਫੇ ਤੇ ਬੈਠ ਕੇ ਮੈਨੂੰ ਵੇਖਦਾ ਰਹਿੰਦਾ ਸੀ। ਮੈਂ ਨੀਵੀਂ ਪਾ ਕੇ ਆਪਣਾ ਕੰਮ ਜਲਦੀ-ਜਲਦੀ ਖਤਮ ਕਰਦੀ ਤੇ ਫਿਰ ਅਸੀਂ ਉਹਨਾਂ ਦੇ ਘਰੋਂ ਵਾਪਸ ਆ ਜਾਂਦੀਆਂ ਸੀ। ਇੱਕ ਦਿਨ ਮੇਰੀ ਮਾਂ ਦੇ ਰਾਤ ਨੂੰ ਬਹੁਤ ਜ਼ਿਆਦਾ ਦਰਦ ਹੋਣ ਲੱਗਾ। ਉਸ ਨੂੰ ਰਾਤ ਦੇ 12 ਵਜੇ ਡਾਕਟਰ ਕੋਲ ਲੈ ਕੇ ਜਾਣਾ ਪਿਆ ਸੀ। ਜਦੋਂ ਡਾਕਟਰ ਨੇ ਮਾਂ ਨੂੰ ਦਵਾਈ ਦਿੱਤੀ ਤਾਂ ਉਹਨਾਂ ਨੂੰ ਥੋੜ੍ਹਾ ਆਰਾਮ ਆਇਆ, ਪਰ ਮੇਰੀ ਮਾਂ ਨੂੰ ਦਰਦ ਨੇ ਪੂਰੀ ਤਰ੍ਹਾਂ ਕਮਜ਼ੋਰ ਕਰ ਦਿੱਤਾ ਸੀ। ਜਦੋਂ ਸਵੇਰ ਹੋਈ ਤਾਂ ਮੈਂ ਆਪਣੀ ਮਾਂ ਨੂੰ ਕਿਹਾ, ਮਾਂ, ਤੁਸੀਂ ਅੱਜ ਆਰਾਮ ਕਰ ਲਵੋ, ਮੈਂ ਆਪੇ ਲੋਕਾਂ ਦੇ ਘਰ ਕੰਮ ਕਰ ਆਵਾਂਗੀ। ਮੈਨੂੰ ਥੋੜ੍ਹਾ ਡਰ ਵੀ ਲੱਗ ਰਿਹਾ ਸੀ ਕਿਉਂਕਿ ਮੈਂ ਆਪਣੀ ਮਾਂ ਤੋਂ ਬਿਨਾਂ ਇਕੱਲੀ ਕਦੀ ਕਿਸੇ ਦੇ ਘਰ ਕੰਮ ਕਰਨ ਨਹੀਂ ਗਈ ਸੀ, ਪਰ ਫਿਰ ਵੀ ਅੱਜ ਮੈਨੂੰ ਜਾਣਾ ਪੈਣਾ ਸੀ। ਮੇਰੀ ਮਾਂ ਦੀ ਸਿਹਤ ਬਹੁਤ ਜ਼ਿਆਦਾ ਕਮਜ਼ੋਰ ਲੱਗ ਰਹੀ ਸੀ। ਮੈਂ ਸਵੇਰੇ ਸਵੇਰੇ ਘਰੋਂ ਚਲੀ ਗਈ ਤੇ 3-4 ਘਰਾਂ ਦਾ ਕੰਮ ਕਰਨ ਤੋਂ ਬਾਅਦ ਲਗਭਗ 10 ਵਜੇ ਪਿੰਡੋਂ ਬਾਹਰ ਢਾਣੀ ਤੇ ਪਹੁੰਚ ਗਈ ਸੀ। ਮੈਨੂੰ ਪਤਾ ਸੀ ਕਿ ਉਹਨਾਂ ਦੇ ਘਰ ਵਿੱਚ ਇਕੱਲਾ ਮੀਤ ਹੀ ਹੈ ਤੇ ਉਸ ਦੀ ਮਾਂ ਤਾਂ ਕਿਸੇ ਰਿਸ਼ਤੇਦਾਰਾਂ ਕੋਲ ਗਈ ਹੋਈ ਹੈ। ਮੈਂ ਘਰ ਅੱਗੇ ਜਾ ਕੇ ਉਹਨਾਂ ਦੇ ਦਰਵਾਜ਼ੇ ਦੀ ਬੈਲ ਵਜਾਈ। ਮੈਂ ਥੋੜ੍ਹਾ ਘਬਰਾ ਰਹੀ ਸੀ ਕਿਉਂਕਿ ਉਹ ਘਰ ਇਕੱਲਾ ਢਾਣੀ ਤੇ ਸੀ। ਉਹਨਾਂ ਦੇ ਘਰ ਦੇ ਨੇੜੇ ਕੋਈ ਹੋਰ ਘਰ ਨਹੀਂ ਸੀ ਤੇ ਦੂਜੇ ਪਾਸੇ ਮੈਨੂੰ ਮੀਤ ਦੀ ਗਲਤ ਨਜ਼ਰ ਦਾ ਵੀ ਅੰਦਾਜ਼ਾ ਸੀ। ਜਦੋਂ ਮੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਸਿਰਫ ਤੌਲੀਆ ਬੰਨ੍ਹਿਆ ਹੋਇਆ ਸੀ, ਉਸ ਦੇ ਸਰੀਰ ਤੇ ਹੋਰ ਕੋਈ ਵੀ ਕੱਪੜਾ ਨਹੀਂ ਸੀ। ਮੈਂ ਅੰਦਰ ਜਾ ਕੇ ਚੁੱਪਚਾਪ ਨੀਵੀਂ ਪਾ ਕੇ ਆਪਣਾ ਕੰਮ ਕਰਨ ਲੱਗ ਪਈ ਤਾਂ ਹਰ ਰੋਜ਼ ਦੀ ਤਰ੍ਹਾਂ ਗੰਦੀ ਨਜ਼ਰ ਨਾਲ ਮੀਤ ਮੇਰੇ ਵੱਲ ਦੇਖਣ ਲੱਗ ਪਿਆ ਸੀ। ਫਿਰ ਮੀਤ ਨੇ ਮੈਨੂੰ ਕਿਹਾ, ਸੋਨਮ, ਤੂੰ ਕਿਹੜੀ ਕਲਾਸ ਵਿੱਚ ਪੜ੍ਹਦੀ ਹੈ? ਮੈਂ ਇੱਕਦਮ ਹੈਰਾਨ ਰਹਿ ਗਈ ਸੀ ਕਿਉਂਕਿ ਅੱਜ ਤੋਂ ਪਹਿਲਾਂ ਕਦੇ ਵੀ ਮੀਤ ਨੇ ਮੈਨੂੰ ਨਹੀਂ ਬੁਲਾਇਆ ਸੀ, ਪਰ ਫਿਰ ਵੀ ਮੈਂ ਮੀਤ ਨੂੰ ਕਿਹਾ, ਮੈਂ ਕਾਲਜ ਵਿੱਚ ਫਸਟ ਈਅਰ ਕਰ ਰਹੀ ਹਾਂ। ਇਹ ਕਹਿ ਕੇ ਮੈਂ ਚੁੱਪ ਹੋ ਗਈ ਤਾਂ ਮੀਤ ਨੇ ਫਿਰ ਪੁੱਛਿਆ, ਅੱਜ ਤੇਰੇ ਨਾਲ ਆਂਟੀ ਨਹੀਂ ਆਏ, ਕੀ ਗੱਲ ਹੈ?
ਮੈਂ ਉਸ ਨੂੰ ਕਿਹਾ ਕਿ ਮਾਂ ਦੇ ਰਾਤ ਦਾ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ, ਇਸ ਲਈ ਮੈਂ ਹੀ ਕੰਮ ਕਰਨ ਆ ਗਈ ਹਾਂ। ਮੀਤ ਮੇਰੇ ਨਾਲ ਗੱਲਾਂ ਤਾਂ ਕਰ ਰਿਹਾ ਸੀ, ਪਰ ਉਸ ਦੀ ਨਜ਼ਰ ਮੇਰੇ ਸਰੀਰ ਉੱਤੇ ਸੀ। ਫਿਰ ਉਸਨੇ ਗੱਲਾਂ-ਗੱਲਾਂ ਵਿੱਚ ਕਿਹਾ, ਸੋਨਮ, ਮੈਂ ਅੱਜ ਸਵੇਰ ਦੀ ਚਾਹ ਨਹੀਂ ਪੀਤੀ ਹੈ, ਤੂੰ ਮੇਰੇ ਲਈ ਰਸੋਈ ਵਿੱਚ ਜਾ ਕੇ ਚਾਹ ਹੀ ਬਣਾ ਲਿਆ। ਮੈਂ ਰਸੋਈ ਵਿੱਚ ਜਾ ਕੇ ਮੀਤ ਲਈ ਚਾਹ ਬਣਾ ਲੈ ਆਈ ਤੇ ਹਾਲ ਵਿੱਚ ਪਏ ਮੇਜ਼ 'ਤੇ ਰੱਖ ਦਿੱਤੀ। ਜਦੋਂ ਮੈਂ ਆਪਣਾ ਕੰਮ ਕਰਨ ਲੱਗੀ ਤਾਂ ਮੀਤ ਨੇ ਕਿਹਾ, ਸੋਨਮ, ਤੂੰ ਵੀ ਮੇਰੇ ਕੋਲ ਆ ਕੇ ਬੈਠ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਮੈਂ ਮੀਤ ਨੂੰ ਕਿਹਾ, ਮੈਂ ਘਰੇ ਜਾਣਾ ਹੈ, ਮੇਰੀ ਮਾਂ ਬਿਮਾਰ ਹੈ, ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਹੈ। ਪਰ ਮੀਤ ਜਿੱਦ ਕਰਨ ਲੱਗ ਪਿਆ ਤਾਂ ਮੈਂ ਉਸ ਦੇ ਸਾਹਮਣੇ ਸੋਫੇ 'ਤੇ ਬੈਠ ਗਈ ਤੇ ਬੋਲੀ, ਹਾਂ ਦੱਸੋ ਕੀ ਗੱਲ ਹੈ? ਮੀਤ ਨੇ ਕਿਹਾ, ਸੋਨਮ, ਤੇਰਾ ਕੋਈ ਦੋਸਤ ਹੈਗਾ? ਮੈਨੂੰ ਮੀਤ ਦਾ ਇਹ ਸਵਾਲ ਬਹੁਤ ਅਜੀਬ ਲੱਗਾ ਸੀ। ਮੈਂ ਉਸ ਨੂੰ ਜਵਾਬ ਦਿੱਤਾ ਕਿ ਨਹੀਂ, ਮੈਂ ਇਹੋ ਜਿਹੇ ਚੱਕਰਾਂ ਵਿੱਚ ਨਹੀਂ ਪੈਂਦੀ ਹਾਂ। ਮੀਤ ਬੋਲਿਆ, ਮੈਂ ਤੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹਾਂ। ਜਿਸ ਦਿਨ ਮੈਂ ਤੈਨੂੰ ਪਹਿਲੀ ਵਾਰ ਦੇਖਿਆ, ਉਸ ਦਿਨ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਸੀ। ਇਹ ਗੱਲਾਂ ਕਰਦੇ ਮੀਤ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਕਹਿਣ ਲੱਗਾ, ਪਲੀਜ਼ ਸੋਨਮ, ਮੈਨੂੰ ਮਨ੍ਹਾ ਨਾ ਕਰਨਾ। ਮੈਂ ਜਲਦੀ ਨਾਲ ਆਪਣਾ ਹੱਥ ਮੀਤ ਤੋਂ ਛੁਡਾ ਕੇ ਸੋਫੇ ਤੋਂ ਉੱਠ ਕੇ ਜਾਣ ਲੱਗੀ। ਮੇਰੇ ਇਸ ਤਰ੍ਹਾਂ ਨਜ਼ਰਅੰਦਾਜ਼ ਕਰਨ 'ਤੇ ਮੀਤ ਇੱਕਦਮ ਗੁੱਸੇ ਨਾਲ ਭਰ ਗਿਆ ਤੇ ਮੈਨੂੰ ਬਾਂਹ ਤੋਂ ਫੜ ਕੇ ਸੋਫੇ 'ਤੇ ਸੁੱਟ ਲਿਆ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਪਿਆ। ਮੀਤ ਦਰਿੰਦਾ ਬਣ ਚੁੱਕਾ ਸੀ। ਮੈਂ ਪੂਰੇ ਜ਼ੋਰ ਨਾਲ ਉਸ ਨੂੰ ਧੱਕਾ ਮਾਰ ਕੇ ਹੇਠਾਂ ਸੁੱਟ ਦਿੱਤਾ ਤੇ ਘਰ ਤੋਂ ਬਾਹਰ ਭੱਜਣ ਲੱਗੀ। ਪਰ ਜਦੋਂ ਮੈਂ ਦਰਵਾਜ਼ੇ 'ਤੇ ਪਹੁੰਚੀ ਤਾਂ ਦਰਵਾਜ਼ਾ ਅੰਦਰੋਂ ਲੌਕ ਕੀਤਾ ਹੋਇਆ ਸੀ। ਮੈਂ ਸਮਝ ਗਈ ਕਿ ਮੀਤ ਨੇ ਪੂਰੀ ਤਿਆਰੀ ਕੀਤੀ ਹੋਈ ਹੈ। ਮੈਂ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਪਰ ਕਿਸੇ ਨੇ ਵੀ ਮੇਰੀ ਆਵਾਜ਼ ਨਹੀਂ ਸੁਣੀ, ਕਿਉਂਕਿ ਮੀਤ ਦਾ ਘਰ ਪਿੰਡ ਤੋਂ ਬਾਹਰ ਸੀ ਤੇ ਉੱਥੇ ਕੋਈ ਹੋਰ ਨਹੀਂ ਆਉਂਦਾ ਜਾਂਦਾ ਸੀ। ਮੀਤ ਮੈਨੂੰ ਬਾਂਹ ਤੋਂ ਫੜ ਕੇ ਦੁਬਾਰਾ ਆਪਣੇ ਕਮਰੇ ਵਿੱਚ ਲੈ ਗਿਆ ਤੇ ਬੈੱਡ 'ਤੇ ਸੁੱਟ ਕੇ ਮੇਰੇ ਸਾਰੇ ਕੱਪੜੇ ਲਾਹ ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਪਿਆ ਸੀ। ਮੈਂ ਬਹੁਤ ਸਮਾਂ ਚੀਕਾਂ ਮਾਰੀਆਂ, ਪਰ ਮੀਤ ਤਾਂ ਦਰਿੰਦਾ ਬਣ ਗਿਆ ਸੀ। ਉਸ 'ਤੇ ਕੋਈ ਅਸਰ ਨਹੀਂ ਹੋ ਰਿਹਾ ਸੀ। ਉਹ ਆਪਣੀ ਹਵਸ ਪੂਰੀ ਕਰਨ ਤੋਂ ਬਾਅਦ ਬੈੱਡ ਦੇ ਇੱਕ ਪਾਸੇ ਲੰਮੇ ਪੈ ਜਾਂਦਾ ਹੈ। ਮੈਂ ਸਹਿਮੀ ਹੋਈ ਡਰਦੀ-ਡਰਦੀ ਮੀਤ ਦੇ ਘਰ ਤੋਂ ਨਿਕਲੀ ਤੇ ਹੌਲੀ-ਹੌਲੀ ਤੁਰਦੀ ਕਿਸੇ ਤਰ੍ਹਾਂ ਆਪਣੇ ਘਰ ਪਹੁੰਚ ਗਈ ਸੀ। ਮੈਂ ਸਾਰੇ ਰਾਹ ਰੋਂਦੀ ਰਹੀ ਤੇ ਘਰ ਦੇ ਕੋਲ ਜਾ ਕੇ ਅੱਖਾਂ ਸਾਫ਼ ਕਰ ਲਈਆਂ ਸੀ।
ਕਿਉਂਕਿ ਮੈਂ ਆਪਣੀ ਮਾਂ ਨੂੰ ਹੋਰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਉਹ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਰਹਿੰਦੀ ਸੀ। ਮੈਂ ਸਾਰੀ ਰਾਤ ਇਹ ਸੋਚਦੀ ਰਹੀ ਕਿ ਆਖਿਰ ਮੇਰਾ ਕਸੂਰ ਕੀ ਸੀ? ਰੱਬਾ, ਤੂੰ ਸਾਨੂੰ ਕਿਉਂ ਗਰੀਬੀ ਦੇ ਕੇ ਮਜਬੂਰ ਕੀਤਾ ਕਿ ਕੋਈ ਵੀ ਪੈਸੇ ਵਾਲਾ ਵਿਅਕਤੀ ਸਾਡਾ ਫਾਇਦਾ ਚੁੱਕ ਸਕੇ। ਮੈਂ ਸਾਰੀ ਰਾਤ ਰੋਂਦੀ ਰਹੀ ਤੇ ਨਾਲੇ ਆਪਣੀ ਕਿਸਮਤ ਨੂੰ ਕੋਸਦੀ ਰਹੀ ਸੀ। ਮੈਂ ਆਪਣੀ ਮਾਂ ਨੂੰ ਨਹੀਂ ਦੱਸ ਸਕਦੀ ਸੀ। ਅਗਲੇ ਦਿਨ ਸਵੇਰੇ ਮੈਂ ਉੱਠੀ ਤਾਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਅਸੀਂ ਢਾਣੀ ਵਾਲਿਆਂ ਘਰ ਕੰਮ ਤੇ ਨਹੀਂ ਜਾਵਾਂਗੇ। ਜਦੋਂ ਮਾਂ ਨੇ ਪੁੱਛਿਆ, ਬੇਟੀ ਕੀ ਹੋਇਆ? ਮੈਂ ਕਿਹਾ, ਮਾਂ ਕੁਝ ਨਹੀਂ ਹੋਇਆ ਹੈ, ਪਰ ਇੰਨੀ ਦੂਰ ਜਾਣਾ ਬਹੁਤ ਔਖਾ, ਮੇਰੇ ਤੋਂ ਨਹੀਂ ਜਾਇਆ ਜਾਂਦਾ ਤੇ ਤੇਰੀ ਸਿਹਤ ਵੀ ਹੁਣ ਠੀਕ ਨਹੀਂ ਰਹਿੰਦੀ, ਇਸ ਲਈ ਆਪਾਂ ਉਹਨਾਂ ਦੇ ਕੰਮ ਤੋਂ ਜਵਾਬ ਦੇ ਦਿੰਦੇ ਹਾਂ। ਮੈਂ ਆਪਣੀ ਮਾਂ ਨੂੰ ਕਹਿ ਕੇ ਉਹਨਾਂ ਦਾ ਕੰਮ ਕਰਨੋਂ ਹਟਾ ਲਿਆ ਤੇ ਉਸ ਦਿਨ ਤੋਂ ਬਾਅਦ ਮੈਂ ਕਦੇ ਵੀ ਢਾਣੀ ਵਾਲਿਆਂ ਦੇ ਘਰ ਵੱਲ ਮੂੰਹ ਨਹੀਂ ਕੀਤਾ ਸੀ। ਮੈਨੂੰ ਅਮੀਰਾਂ ਦੇ ਵਿਗੜੇ ਹੋਏ ਮੁੰਡਿਆਂ ਤੋਂ ਨਫ਼ਰਤ ਹੋ ਗਈ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ। ਧੰਨਵਾਦ ਜੀ ਸਾਰਿਆਂ ਦਾ।